ਤੇ ਮਤਲਬ ਉਹਦਾ ਮੇਰਾ ਬੇਟਾ ਉਹ ਉੱਥੇ ਉਹ ਕੰਮ ਕਰਦਾ ਸੀਗਾ ਜੀ, ਮਤਲਬ ਚਲਾ ਰਹੇ ਦੁਕਾਨ ਨੂੰ।
ਦੁਕਾਨ ਖਾਲੀ ਕਰਨ ਨੂੰ ਕਿਹਾ ਜਾ ਰਿਹਾ ਸੀ ਤੁਹਾਨੂੰ?
ਹਾਂ ਸਰ, ਉਹ ਸਾਡਾ ਮਤਲਬ ਬੇਟੇ ਦਾ ਕੋਈ ਉਹਨਾਂ ਨਾਲ ਕੋਈ ਮਸਲਾ ਹੋਇਆ ਜੀ ਤੇ ਮਤਲਬ ਉਹਦੇ ਕੋਰਟ ਵਿੱਚ ਕੇਸ ਚੱਲਦਾ ਸੀਗਾ 3-4 ਸਾਲ ਤੋਂ। ਤੇ ਉਹ ਜਿਹੜਾ ਕੇਸ ਆ ਜੀ, ਮਤਲਬ ਉਹ ਜਿਹੜਾ ਮਕਾਨ ਜਿਹੜਾ ਦੁਕਾਨ ਦਾ ਮਾਲਕ ਉਹਦੇ ਹੱਕ ਵਿੱਚ ਹੋਇਆ, ਅਸੀਂ ਹਾਰੇ ਹਾਂ ਉਸ ਕੇਸ ਤੋਂ।
ਅੱਛਾ
ਤੇ ਸਾਨੂੰ ਕੋਰਟ ਨੇ ਆਰਡਰ ਕੀਤਾ ਜੀ ਵੀ ਤੁਸੀਂ 2 ਮਹੀਨੇ ਦੇ ਅੰਦਰ ਅੰਦਰ ਜਿਹੜੀ ਇਹ ਦੁਕਾਨ ਆ ਉਹਨਾਂ ਨੂੰ ਖਾਲੀ ਕਰਕੇ ਦੇ ਦਿਓ ਜੀ।
ਅਸੀਂ ਉੱਥੇ ਸ਼ੀਟਾਂ ਸ਼ੂਟਾਂ ਤਾਰਨ ਗਏ ਸੀਗੇ ਤੇ ਗੇਟ ਉਤਾਰਨਾ ਸੀਗਾ।
ਅੱਛਾ।
ਹਾਂਜੀ, ਤੇ ਉਸ ਤੋਂ ਬਾਅਦ ਜਿਹੜਾ ਦੁਕਾਨ ਦਾ ਮਾਲਕ ਸੀਗਾ ਉਹ ਆਏ, ਉਹ ਸਾਨੂੰ ਗਾਲਾਂ ਗੂਲਾਂ ਕੱਢਣ ਲੱਗ ਗਏ। ਬਾਅਦ 'ਚੋਂ ਉਹਨਾਂ ਨੇ ਪੁਲਿਸ ਵਾਲਿਆਂ ਨੂੰ ਫੋਨ ਲਾਇਆ, ਪੁਲਿਸ ਵਾਲਿਆਂ ਨੇ ਵੀ ਸਾਨੂੰ ਗਾਲਾਂ ਕੱਢੀਆਂ। ਅਸੀਂ ਸਵੇਰੇ 10 ਵਜੇ ਦੇ ਚੱਕੇ ਹੋਏ, ਸ਼ਾਮੀ ਛੁੱਟੇ ਹਾਂ ਅਸੀਂ 4, 4:30 ਵਜੇ।
ਕਿ ਇਸ ਤਰ੍ਹਾਂ ਗੱਲਬਾਤ ਹੋਈ ਹੈ ਕਿ ਮੈਂ ਉਹ ਬੰਦੇ ਲਗਾ ਕੇ ਉੱਥੇ ਆਇਆ ਲੇਬਰ ਵਾਲੇ, ਤੇ ਉਹ ਕੁੜੀ ਜਿਹੜੀ ਆਪਣੇ ਉੱਥੇ ਕੰਮ ਕਰ ਰਹੀ ਉਹ ਉੱਥੇ ਆ, ਤੇ ਇਸ ਤਰ੍ਹਾਂ ਵੀ ਉਹ ਜਿਹੜਾ ਦੁਕਾਨ ਦਾ ਮਾਲਕ ਆ ਉਹ ਆਇਆ ਵਾ, ਉਹ ਬਦਤਮੀਜ਼ੀ ਕਰ ਰਿਹਾ ਵਾ, ਕੁੜੀ ਨੂੰ ਵੀ ਗਲਤ ਬੋਲ ਰਿਹਾ ਵਾ।
ਪ੍ਰੈਜ਼ੈਂਟ ਮੈਂ ਆਪਣੇ ਹਸਬੈਂਡ ਨੂੰ ਫੋਨ ਕੀਤਾ ਤੇ ਮੇਰੇ ਹਸਬੈਂਡ ਜਦੋਂ ਆਏ, ਉਦੋਂ ਉਹਨਾਂ ਨੇ ਉਹਨਾਂ ਨਾਲ ਵੀ ਮਿਸਬਿਹੇਵ ਕੀਤਾ। ਮਨਜੀਤ ਨੇ ਚੌਂਕੀ ਦੇ ਵਿੱਚ ਵੀ ਮੇਰੇ ਹਸਬੈਂਡ ਨਾਲ ਮਿਸਬਿਹੇਵ ਕੀਤਾ ਸੀ।
ਅਸੀਂ ਜਾ ਕੇ ਚੌਂਕੀ ਜਾ ਕੇ ਵੀ ਸੇਫ ਨਹੀਂ ਹੈਗੇ। ਇੱਕ ਸੀਨੀਅਰ ਸਿਟੀਜ਼ਨ 66 ਸਾਲ ਦੀ ਉਮਰ ਦਾ ਬੰਦਾ, ਉਹਦੇ ਨਾਲ ਇੰਨਾ ਧੱਕਾ ਹੁੰਦਾ ਜੀ, ਤੇ ਆਮ ਪਬਲਿਕ ਦਾ ਕੀ ਬਣੂਗਾ ਜੀ? ਸਾਨੂੰ ਤੇ ਇਸ ਗੱਲ ਦੀ ਬਹੁਤ ਉਹ ਆ ਜੀ।
ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ ਤੇ ਮੈਂ ਹਰਵਿੰਦਰ ਸਿੰਘ ਢਿੱਲੋਂ। ਇੱਕ ਵਾਰ ਫਿਰ ਜਿਹੜਾ ਪੰਜਾਬ ਪੁਲਿਸ ਹੈ ਉਸ ਦੇ ਉੱਪਰ ਜਿਹੜੇ ਸਵਾਲ ਉੱਠ ਰਹੇ ਨੇ, ਅਕਸਰ ਪੰਜਾਬ ਪੁਲਿਸ ਆਪਣੇ ਵਿਹਾਰ ਨੂੰ ਲੈ ਕੇ ਜਿਹੜਾ ਕਈ ਵਾਰ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਤੇ ਅੱਜ ਤੁਸੀਂ ਮੇਰੇ ਨਾਲ ਦੇਖ ਰਹੇ ਹੋ ਇਹ ਜਿਹੜੇ ਲੋਕ ਨੇ, ਇਹ ਜਿਹੜਾ ਪੁਲਿਸ ਕਮਿਸ਼ਨਰ Ludhiana ਆਫਿਸ ਪਹੁੰਚੇ ਨੇ ਆਪਣੀ ਜਿਹੜੀ ਹੈ ਸ਼ਿਕਾਇਤ ਲੈ ਕੇ। ਤਾਂ ਮਸਲਾ ਮੈਂ ਤੁਹਾਨੂੰ ਦੱਸ ਦਿੰਦਾ ਕਿ ਇੱਕ ਦੁਕਾਨ ਨੂੰ ਖਾਲੀ ਕਰਨ ਦਾ ਜਿਹੜਾ ਮਾਮਲਾ ਹੈ, ਔਰ ਇਹ ਜਦੋਂ ਦੁਕਾਨ ਖਾਲੀ ਕਰਨ ਵਾਸਤੇ ਜਾਂਦੇ ਨੇ, ਇਹ ਜਿਹੜੇ ਭੈਣ ਜੀ ਨੇ ਇਹ ਉਸ ਦੁਕਾਨ ਦੇ ਵਿੱਚ ਇਹਨਾਂ ਦੇ ਦੱਸਣ ਮੁਤਾਬਕ ਉੱਥੇ ਕੰਮ ਕਰਦੇ ਨੇ, ਔਰ ਇਹ ਦੋ ਮਜ਼ਦੂਰ ਨੇ ਜਿਹੜੇ ਉੱਥੇ ਹਾਇਰ ਕਰਕੇ ਲੈ ਕੇ ਜਾਇਆ ਜਾਂਦਾ ਮਕਾਨ ਦੁਕਾਨ ਮਾਲਕ ਵੱਲੋਂ ਕਿ ਸਮਾਨ ਜਿਹੜਾ ਉੱਥੋਂ ਕੱਢਣਾ, ਤੇ ਇੰਨੀ ਦੇਰ ਦੇ ਵਿੱਚ ਹੀ ਉੱਥੇ ਜਿਹੜਾ ਦੁਕਾਨ ਦਾ ਮਾਲਕ ਹੈ ਉਹ ਪਹੁੰਚਦਾ ਕੁਝ ਪੁਲਿਸ ਮੁਲਾਜ਼ਮਾਂ ਦੇ ਨਾਲ, ਪੀਸੀਆਰ ਦਸਤੇ ਦੇ ਨਾਲ, ਤੇ ਇਹਨਾਂ ਦੇ ਦੱਸਣ ਦੇ ਮੁਤਾਬਕ ਇਹਨਾਂ ਦੇ ਨਾਲ ਜਿਹੜੀ ਗਾਲੀ ਗਲੋਚ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਇਹਨਾਂ ਨੂੰ ਆਤਮ ਪਾਰਕ ਚੌਂਕੀ ਲਿਜਾਇਆ ਜਾਂਦਾ। ਤੇ ਕੀ ਇਹ ਸਾਰੀ ਘਟਨਾ, ਤਾਂ ਸਾਰੀ ਗੱਲਬਾਤ ਅਸੀਂ ਕਰਾਂਗੇ। ਕੀ ਨਾਮ ਹੈ ਬਾਪੂ ਜੀ ਤੁਹਾਡਾ?
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ।
ਪਹਿਲਾਂ ਤਾਂ ਇਹ ਦੱਸੋ ਕਿ ਜਿਹੜੀ ਦੁਕਾਨ ਹੈ ਉਹ ਕਿਸ ਚੀਜ਼ ਦੀ ਹੈ ਔਰ ਉਹ ਦੁਕਾਨ ਚਲਾਉਂਦਾ ਕੌਣ ਹੈ ਔਰ ਉਹ ਕਿੱਥੇ ਹੈ ਉਹ ਦੁਕਾਨ, ਕਿਹੜੇ ਏਰੀਆ 'ਚ?
ਸਰ, ਮੋਬਾਈਲ ਅਸੈਸਰੀ ਦੀ ਦੁਕਾਨ ਹੈ ਜੀ, ਤੇ ਧੂਰੀ ਲਾਈਨ ਦੇ ਵਿੱਚ ਕਰਤਾਰ ਨਗਰ ਦੇ ਵਿੱਚ ਉਹ ਦੁਕਾਨ ਹੈ ਜੀ। ਤੇ ਮਤਲਬ ਉਹਦਾ ਮੇਰਾ ਬੇਟਾ ਉਹ ਉੱਥੇ ਉਹ ਕੰਮ ਕਰਦਾ ਸੀਗਾ ਜੀ, ਮਤਲਬ ਚਲਾ ਰਹੇ ਦੁਕਾਨ ਨੂੰ।
ਅੱਛਾ ਜੀ,
ਤੇ ਇਹ ਲੜਕੀ ਜਿਹੜੀ ਉੱਥੇ ਉਹ ਦੁਕਾਨ ਤੇ ਕੰਮ ਕਰਦੀ ਸੀਗੀ ਜੀ।
ਠੀਕ ਹੈ। ਤੇ ਦੁਕਾਨ ਖਾਲੀ ਕਰਨ ਨੂੰ ਕਿਹਾ ਜਾ ਰਿਹਾ ਸੀ ਤੁਹਾਨੂੰ?
ਹਾਂ ਸਰ, ਉਹ ਸਾਡਾ ਮਤਲਬ ਬੇਟੇ ਦਾ ਕੋਈ ਉਹਨਾਂ ਨਾਲ ਕੋਈ ਮਸਲਾ ਹੋਇਆ ਜੀ, ਤੇ ਮਤਲਬ ਉਹਦੇ ਕੋਰਟ ਵਿੱਚ ਕੇਸ ਚੱਲਦਾ ਸੀਗਾ 3-4 ਸਾਲ ਤੋਂ। ਤੇ ਉਹ ਜਿਹੜਾ ਕੇਸ ਆ ਜੀ, ਮਤਲਬ ਉਹ ਜਿਹੜਾ ਮਕਾਨ ਜਿਹੜਾ ਦੁਕਾਨ ਦਾ ਮਾਲਕ ਉਹਦੇ ਹੱਕ ਵਿੱਚ ਹੋਇਆ, ਅਸੀਂ ਹਾਰੇ ਹਾਂ ਉਸ ਕੇਸ ਤੋਂ।
ਅੱਛਾ,
ਤੇ ਸਾਨੂੰ ਕੋਰਟ ਨੇ ਆਰਡਰ ਕੀਤਾ ਜੀ ਵੀ ਤੁਸੀਂ 2 ਮਹੀਨੇ ਦੇ ਅੰਦਰ ਅੰਦਰ ਜਿਹੜੀ ਇਹ ਦੁਕਾਨ ਆ ਉਹਨਾਂ ਨੂੰ ਖਾਲੀ ਕਰਕੇ ਦੇ ਦਿਓ ਜੀ।
2 ਮਹੀਨੇ ਦੇ ਅੰਦਰ ਅੰਦਰ ਤੁਸੀਂ ਦੁਕਾਨ ਖਾਲੀ ਕਰ ਦਿਓ।
ਹਾਂਜੀ।
ਤੇ ਹਾਲੇ ਕਿੰਨਾ ਸਮਾਂ ਪਿਆ? ਅੱਜ ਜਿਹੜੀ ਇਹ ਤਰੀਕ ਕਿੰਨੀ ਅੱਜ?
ਅੱਜ ਤਾਂ ਸਰ ਹੋ ਗਈ 21 ਤਰੀਕ ਹੋ ਗਈ ਜੀ।
21 ਤੇ ਕਿੰਨੇ ਦਿਨ
ਇਹ ਸਾਡਾ 1 ਦਸੰਬਰ ਤੱਕ ਟਾਈਮ ਸੀਗਾ ਜੀ, ਮਤਲਬ 1 ਅਕਤੂਬਰ ਨੂੰ ਸਾਨੂੰ ਦਿੱਤਾ 2 ਮਹੀਨੇ, 1 ਦਸੰਬਰ ਤੱਕ ਅਸੀਂ 13 ਦਿਨ ਸਾਡੇ 18 ਤਰੀਕ ਦਾ ਮਸਲਾ ਹੈ ਜੀ, 13 ਦਿਨ ਸਾਡੇ ਕੋਲ ਜੇ ਬਕਾਇਆ ਪਏ ਸੀ ਦੁਕਾਨ ਖਾਲੀ ਕਰੋ, ਅਸੀਂ 13 ਦਿਨ ਪਹਿਲਾਂ ਗਏ ਹਾਂ ਜੀ।
ਅੱਛਾ ਜੀ, ਜਦੋਂ ਦੁਕਾਨ ਤੁਸੀਂ ਖਾਲੀ ਕਰ ਤਾਂ ਫਿਰ ਉਸ ਟਾਈਮ ਤੁਸੀਂ ਮੌਕੇ ਤੇ ਮੌਜੂਦ ਸੀਗੇ?
ਹਾਂ ਜੀ, ਹਾਂਜੀ। ਨਹੀਂ ਸਰ, ਮੈਂ ਤਾਂ ਮੌਕੇ ਤੇ ਨਹੀਂ ਸੀਗਾ। ਅਸੀਂ ਉੱਥੇ ਆਪਣੇ ਉਸ ਦਿਨ ਆਪਣੇ ਜਿਹੜੇ ਹੈਗੇ ਨੇ ਗਰੇਵਾਲ ਸਾਹਿਬ, ਆਪਣੇ ਮਹੇਸ਼ਿੰਦਰ ਸਿੰਘ ਜੀ, ਉਹਨਾਂ ਦੇ ਘਰ ਦੇ ਵਿੱਚ ਪਾਠ ਦਾ ਭੋਗ ਸੀਗਾ ਤੇ ਅਸੀਂ ਉੱਥੇ ਹਾਜ਼ਰੀ ਲਗਵਾਉਣ ਗਏ ਸੀਗੇ ਤੇ ਸਾਡੇ ਪ੍ਰਧਾਨ ਜੀ ਤੇ ਦਾਸ ਅਸੀਂ ਦੋਨੋਂ ਉੱਥੇ ਮਤਲਬ ਉੱਥੇ ਸੀਗੇ, ਉਹਨਾਂ ਦੇ ਸਮਾਗਮ ਦੇ ਸ਼ਰੀਕ ਸੀਗੇ। ਤੇ ਉੱਥੇ ਮਤਲਬ ਅਸੀਂ ਜਦੋਂ ਭੋਗ ਦੇ ਵਿੱਚ ਸ਼ਾਮਲ ਸੀਗੇ ਤਾਂ ਉੱਥੇ ਮਤਲਬ ਮੈਨੂੰ ਬੇਟੇ ਦਾ ਫੋਨ ਗਿਆ ਵਾ ਕਿ ਇਸ ਤਰ੍ਹਾਂ ਗੱਲਬਾਤ ਹੋਈ ਹੈ ਕਿ ਮੈਂ ਉਹ ਬੰਦੇ ਲਗਾ ਕੇ ਉੱਥੇ ਆਇਆ ਲੇਬਰ ਵਾਲੇ, ਤੇ ਉਹ ਕੁੜੀ ਜਿਹੜੀ ਆਪਣੇ ਉੱਥੇ ਕੰਮ ਕਰ ਰਹੀ ਉਹ ਉੱਥੇ ਆ, ਤੇ ਇਸ ਤਰ੍ਹਾਂ ਵੀ ਉਹ ਜਿਹੜਾ ਦੁਕਾਨ ਦਾ ਮਾਲਕ ਆ ਉਹ ਆਇਆ ਵਾ, ਉਹ ਬਦਤਮੀਜ਼ੀ ਕਰ ਰਿਹਾ ਵਾ, ਕੁੜੀ ਨੂੰ ਵੀ ਗਲਤ ਬੋਲ ਰਿਹਾ ਵਾ, ਉਹ ਲੇਬਰ ਵਾਲੇ ਬੰਦਿਆਂ ਨੂੰ ਵੀ ਗਲਤ ਬੋਲ ਰਿਹਾ ਵਾ, ਮੈਨੂੰ ਵੀ ਗਾਲਾਂ ਕੱਢਦਾ ਵਾ।
ਠੀਕ ਹੈ,
ਤੇ ਉਸ ਤੋਂ ਬਾਅਦ ਵੀ ਮੈਂ ਉੱਥੇ ਆਪਣੇ ਕਿਤੇ ਕੰਮ 'ਚ ਫਸਿਆ ਵੀ ਮੈਨੂੰ ਥੋੜ੍ਹਾ ਟਾਈਮ ਲੱਗ ਜਾਣਾ, ਵੀ ਉਹ ਬੱਚਿਆਂ ਨਾਲ ਜ਼ਿਆਦਤੀ ਨਾ ਹੋਵੇ, ਤੁਸੀਂ ਜਾ ਕੇ ਪਲੀਜ਼ ਵੀ ਮਤਲਬ ਉੱਥੇ ਥਾਣੇ ਦਾ ਗੱਲ ਕਰੋ ਜੀ।
ਠੀਕ ਹੈ, ਉੱਥੇ ਜਾ ਕੇ ਦੇਖੋ। ਠੀਕ ਹੈ।
ਤੇ ਮੈਂ ਮੇਰੇ ਨਾਲ ਨਿਮਾਣਾ ਜੀ ਸੀਗੇ, ਮਤਲਬ ਜਿਹੜੇ ਜਿਹੜੇ ਸਾਡੇ ਕੌਮੀ ਪ੍ਰਧਾਨ ਨੇ ਆਂਦਾ ਤੱਕ ਕਿਸਾਨ ਮਜ਼ਦੂਰ ਯੂਨੀਅਨ ਦੇ, ਤੇ ਤਰਨਜੀਤ ਸਿੰਘ ਨਿਮਾਣਾ ਜੀ NGO ਵੀ ਚਲਾਉਂਦੇ ਨੇ, ਉਹ ਕਾਫੀ ਚਰਚਾ ਸਾਸੀ ਨੇ, ਤੇ ਉਹ ਮੇਰੇ ਨਾਲ ਸੀ।
ਤਰਨਜੀਤ ਨਵਾਣਾ ਜੀ। ਅੱਛਾ ਜੀ, ਠੀਕ ਹੈ,
ਮੈਂ ਉਹਨਾਂ ਨੂੰ ਗੱਲ ਕੀਤੀ, ਮੈਂ ਇਸ ਤਰ੍ਹਾਂ ਬੇਟਾ, ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਅਸੀਂ ਉੱਥੋਂ ਮਤਲਬ ਚੱਲ ਕੇ ਉਹਨਾਂ ਦੇ ਗਰੇਵਾਲ ਸਾਹਿਬ ਦੇ ਘਰ ਤੋਂ ਉਹ ਨਾਲ ਹੀ ਪੁਲਿਸ ਚੌਂਕੀ ਅਸੀਂ ਉੱਥੇ ਚਲੇ ਗਏ ਜੀ। ਉੱਥੇ ਜਾ ਕੇ ਅਸੀਂ ਉਹਨਾਂ ਨਾਲ ਸਾਰੀ ਗੱਲਬਾਤ ਕੀਤੀ ਵੀ ਇੱਦਾਂ ਦਾ ਗੱਲਬਾਤ ਆ, ਤੇ ਉੱਥੇ ਮੁਨਸ਼ੀ ਬੈਠਾ ਸੀ, ਉਹ ਕਹਿੰਦਾ ਸਾਨੂੰ ਲਿਖ ਕੇ ਦੇ ਦਿਓ ਵੀ ਜ਼ਿੰਮੇਵਾਰੀ ਤੁਹਾਡੀ, ਵੀ ਤੁਸੀਂ ਇਹਨਾਂ ਨੂੰ ਦੁਬਾਰਾ ਪੇਸ਼ 6 ਵਜੇ ਕਰਨਾ। ਕੋਈ ਗੱਲ ਸੀ, ਅਸੀਂ ਲਿਖ ਹੀ ਰਹੇ ਸੀਗੇ ਜੀ ਉਹ ਗੱਲਬਾਤ ਅਜੇ, ਤਾਂ ਉੱਪਰੋਂ ਮਤਲਬ ਅਵਤਾਰ ਸਿੰਘ ਤੇ ਆਪਣਾ ਮਨਜੀਤ ਸਿੰਘ ਦੋਨੋਂ ਉੱਪਰੋਂ ਆ ਗਏ ਜੀ।
ਅਵਤਾਰ ਸਿੰਘ ਕੌਣ?
ਅਵਤਾਰ ਸਿੰਘ ਜਿਹੜਾ ਪੁਲਿਸ ਵਾਲਾ ਜਿਹੜਾ ਮਤਲਬ ਇਹ ਦੇਖ ਰਿਹਾ ਜੀ ਮਸਲੇ ਨੂੰ ਜੀ, ਤੇ ਉਹ ਆ ਗਿਆ ਜੀ, ਤੇ ਨਾਲ ਆਪਣਾ ਮਨਜੀਤ ਸਿੰਘ ਆ ਗਿਆ ਜੀ, ਮਨਜੀਤ ਸਿੰਘ ਦੁਕਾਨ ਦਾ ਮਾਲਕ ਜੀ।
ਠੀਕ ਹੈ। ਮਨਜੀਤ ਸਿੰਘ ਦੁਕਾਨ ਦਾ ਮਾਲਕ। ਅੱਛਾ ਜੀ,
ਉਹ ਆ ਕੇ ਜੀ ਉਹਨੇ ਆਉਣ ਸਾਰ ਮਤਲਬ ਨਿਮਾਣਾ ਨੂੰ ਗਲਤ ਲਫ਼ਜ਼ ਬੋਲੇ ਤਾਂ ਡਿਫਾਲਟਰ ਆ ਜੇ ਆ ਉਹ, ਇੱਕ ਆਪ ਵੀ ਭਾਜੂਗਾ, ਬੰਦੇ ਵੀ ਭੱਜ ਜਾਣਗੇ, ਤੁਸੀਂ ਇਹਨਾਂ ਨੂੰ ਛੱਡਣ ਲੱਗੇ ਹੋ ਜੇ ਆ ਉਹ ਆ, ਵੀ ਮਤਲਬ ਗਾਲਾਂ ਕੱਢ ਲੱਗ ਗਿਆ, ਉਹਨਾਂ ਨੂੰ ਵੀ ਗਲਤ ਬੋਲਿਆ। ਫਿਰ ਮੈਨੂੰ ਗਲਤ ਗਾਲਾਂ ਬੋਲਿਆ, ਕਹਿੰਦਾ ਤੂੰ ਹੁਣ ਤੱਕ ਤਾਂ ਕਦੀ ਨਜ਼ਰ ਨਹੀਂ ਆਇਆ, ਹੁਣ ਤੂੰ ਪੱਗੜ ਬੰਨ੍ਹ ਕੇ ਇੱਥੇ ਆ ਗਿਆ, ਤੂੰ ਕੌਣ ਹੁੰਨਾ ਆ ਕੇ ਵਿੱਚ, ਤੇ ਮੇਰੇ ਨਾਲ ਗਲਤ ਬੋਲਣ ਲੱਗ ਗਿਆ ਜੀ। ਫਿਰ ਮਤਲਬ ਇੰਨਾ ਗੁੱਸੇ 'ਚ ਆ ਗਿਆ ਕਿ ਮਤਲਬ ਮੈਨੂੰ ਉਹਨੇ ਮਾਰਨਾ ਕੁੱਟਣਾ ਸ਼ੁਰੂ ਕਰਤਾ ਜੀ।
ਚੌਂਕੀ ਦੇ ਵਿੱਚ ਹੀ।
ਚੌਂਕੀ ਦੇ ਵਿੱਚ ਹੀ ਆਪਣੇ ਬਿਲਕੁਲ ਉਹਦੇ ਜਿਹੜਾ ਮੁਨਸ਼ੀ ਦਾ ਦਫ਼ਤਰ ਆ ਜੀ ਅੰਦਰ, ਤੇ ਉੱਥੇ ਅਵਤਾਰ ਸਿੰਘ ਵੀ ਉਹਦੇ ਅੰਦਰ ਹੀ ਬੈਠਦਾ ਜੀ, ਤੇ ਉਹਦੇ ਅੰਦਰ ਤੇ ਮੜ ਗਿਆ।
ਅੱਛਾ
ਇੱਕ ਉੱਥੇ ਬੰਦਾ ਸਿਵਲ 'ਚ ਖੜਾ ਸੀ, ਮੈਨੂੰ ਬਾਅਦ 'ਚ ਪਤਾ ਲੱਗਾ ਜੀ ਉਹ ਪੁਲਿਸ ਮੁਲਾਜ਼ਮ ਆ, ਉਹ ਸਿਵਲ 'ਚ ਸੀਗਾ ਜੀ।
ਅੱਛਾ,
ਉਹਨੇ ਉਹਨੂੰ ਫੜਨ ਦੀ ਵੀ ਕੋਸ਼ਿਸ਼ ਕੀਤੀ ਆ, ਉਹਨੂੰ ਧੱਕਾ ਮਾਰ ਕੇ ਉਹਨੇ ਪਰੇ ਛੱਡ ਕਰਤਾ, ਮੇਰੇ ਉਹਦੇ ਕੰਨ ਤੇ ਘਸੁੰਨ ਮਾਰਿਆ ਜੀ ਉਹਨੇ। ਮੈਂ ਉਹਦਾ MRI ਵੀ ਕਟਾਈ ਆ ਜੀ, ਮੇਰੇ ਉਹਦੇ ਐਕਸਰੇ ਵਗੈਰਾ ਜੋ ਸਕੈਨਿੰਗ ਵਗੈਰਾ ਹੋਈ ਆ ਉਹ ਮੇਰੇ ਉਹ ਹਾਂਜੀ।
ਠੀਕ ਹੈ, ਠੀਕ ਹੈ। ਤੇ ਉਸ ਤੋਂ ਬਾਅਦ Police ਵਾਲੇ ਨੇ ਰੋਕਿਆ ਨਹੀਂ ਜਦੋਂ ਤੁਹਾਡੇ ਨਾਲ ਮਾਰ?
ਉਹ ਪੁਲਿਸ ਵਾਲਾ ਖੁਦ ਆਪ ਗਾਲਾਂ ਕੱਢਦਾ ਰਿਹਾ ਜੀ ਮੈਨੂੰ, ਅਵਤਾਰ ਸਿੰਘ।
ਅੱਛਾ,
ਹਾਂ, ਕੋਲ ਖੜ ਕੇ ਗਾਲਾਂ ਕੱਢਦਾ ਰਿਹਾ ਵਾ, ਤੇ ਮਤਲਬ ਉਹਨੇ ਕੋਈ ਛਡਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਜਿਹੜਾ ਮੁਲਾਜ਼ਮ ਸੀਗਾ ਜਿਹਦਾ ਮੈਨੂੰ ਬਾਅਦ ਵਿੱਚ ਹੈ ਸਿਵਲ 'ਚ ਸੀ ਉਹ, ਉਹਨੇ ਰੋਕਣ ਦੀ ਕੋਸ਼ਿਸ਼ ਕੀਤੀ ਹੈ ਜੀ। ਤੇ ਫਿਰ ਉਹਨੇ ਜਦੋਂ ਰੋਕਿਆ ਵਾ, ਫਿਰ ਉਸ ਤੋਂ ਬਾਅਦ ਉਹਨੇ ਜੁੱਤੀ ਲਾਹ ਕੇ ਮੇਰੇ ਮਾਰਨ ਲੱਗਾ ਜੀ, ਉਹਨੂੰ ਖਿੱਚ ਕੇ ਬਾਹਰ ਲੈ ਗਿਆ ਜੀ। ਫਿਰ ਉਸ ਤੋਂ ਬਾਅਦ ਉਹ ਜਾਂਦਾ ਹੋਇਆ ਧਮਕੀ ਦੇ ਗਿਆ, ਕਹਿੰਦਾ ਤੂੰ ਚੌਂਕੀ ਤੋਂ ਬਾਹਰ ਆ, ਕਹਿੰਦਾ ਤੇਰੇ ਮੈਂ ਗੋਲੀ ਮਾਰ ਦੂੰਗਾ।
ਮਨਜੀਤ ਸਿੰਘ
ਕਹਿੰਦਾ ਜੀ, ਹਾਂ, ਕਹਿੰਦਾ ਚੌਂਕੀ ਤੋਂ ਬਾਹਰ ਨਿਕਲ, ਕਹਿੰਦਾ ਮੈਂ ਤੇਰੇ ਗੋਲੀ ਮਾਰ ਤੁਹਾਨੂੰ ਖਤਮ ਕਰ ਦੂੰ ਕਹਿੰਦਾ ਮੈਂ।
ਹਾਂਜੀ, ਕੀ ਨਾਮ ਹੈ ਤੁਹਾਡਾ?
ਹਰਸ਼ਦੀਪ ਸਿੰਘ।
ਤੁਸੀਂ ਕੀ ਕੰਮ ਕਰਦੇ ਹੋ?
ਬਿਜਲੀ ਦਾ।
ਇਹਦੇ ਬਾਰੇ
ਤੁਸੀਂ ਕੀ ਕੰਮ ਕਰਦੇ ਹੋ?
ਬਿਜਲੀ ਦਾ।
ਬਿਜਲੀ ਦਾ ਕੰਮ ਕਰਦੇ।
ਹਾਂਜੀ।
ਕੀ ਗੱਲਬਾਤ ਹੋਈ? ਤੁਸੀਂ ਉਸ ਦੁਕਾਨ ਤੇ ਕੀ ਕਰਨ ਗਏ ਸੀ, ਮੋਬਾਈਲ ਐਕਸੈਸਰੀ ਦੀ ਜਿਹੜੀ ਦੁਕਾਨ ਹੈ ਇਹਨਾਂ ਦੀ?
ਅਸੀਂ ਉੱਥੇ ਸ਼ੀਟਾਂ ਸ਼ੂਟਾਂ ਤਾਰਨ ਗਏ ਸੀਗੇ ਤੇ ਗੇਟ ਤਾਰਨਾ ਸੀਗਾ।
ਅੱਛਾ।
ਹਾਂਜੀ, ਤੇ ਉਸ ਤੋਂ ਬਾਅਦ ਜਿਹੜਾ ਦੁਕਾਨ ਦਾ ਮਾਲਕ ਸੀਗਾ ਉਹ ਆਏ, ਉਹ ਸਾਨੂੰ ਗਾਲਾਂ ਗੂਲਾਂ ਕੱਢਣ ਲੱਗ ਗਏ। ਬਾਅਦ 'ਚੋਂ ਉਹਨਾਂ ਨੇ ਪੁਲਿਸ ਵਾਲਿਆਂ ਨੂੰ ਫੋਨ ਲਾਇਆ, ਪੁਲਿਸ ਵਾਲਿਆਂ ਨੇ ਵੀ ਸਾਨੂੰ ਗਾਲਾਂ ਕੱਢੀਆਂ। ਉਸ ਤੋਂ ਬਾਅਦ ਉਹਨਾਂ ਨੇ ਸਾਡੀ ਵੀਡੀਓ ਵੂਡੀਓ ਬਣਾਈ, ਫਿਰ ਸਾਨੂੰ ਥਾਣੇ 'ਚ ਕਵਾਤਾ ਸੀਗਾ ਆਤਮ ਪਾਰਕ ਵਾਲੇ।
ਅੱਛਾ।
ਤੇ ਉੱਥੇ ਫਿਰ ਕੁੱਟਮਾਰ ਕੀਤੀ ਸਾਡੇ ਨਾਲ।
ਤੁਹਾਡੇ ਨਾਲ?
ਹਾਂਜੀ।
ਅੱਛਾ, ਕਿੰਨੀ ਦੇਰ ਰਹੇ ਤੁਸੀਂ ਉੱਥੇ?
ਅਸੀਂ ਸਵੇਰੇ 10 ਵਜੇ ਦੇ ਚੱਕੇ ਹੋਏ, ਸ਼ਾਮੀ ਛੁੱਟੇ ਹਾਂ ਅਸੀਂ 4 4:30 ਵਜੇ।
ਅੱਛਾ।
ਹਾਂਜੀ।
ਤੁਸੀਂ ਕੀ ਕੰਮ ਕਰਦੇ ਹੋ?
ਬਿਜਲੀ ਦਾ ਜੀ।
ਕੀ ਨਾਮ ਤੁਹਾਡਾ?
ਸ਼ਿਵਮ ਆ ਜੀ।
ਤੁਸੀਂ ਵੀ ਇਹਦੇ ਨਾਲ ਹੀ ਗਏ?
ਹਾਂਜੀ।
ਤੇ ਤੁਹਾਡੇ ਨਾਲ ਵੀ ਗਾਲੀ ਗਲੋਚ ਕੀਤੀ ਗਈ, ਕੁੱਟਮਾਰ ਵੀ ਕੀਤੀ ਗਈ?
ਹਾਂਜੀ ਹਾਂਜੀ।
ਤੁਹਾਡਾ ਕੀ ਨਾਮ ਹੈ ਜੀ?
ਕਾਜਲ।
ਇੱਥੇ ਆ ਜਾਓ। ਕਾਜਲ ਨਾਮ ਹੈ ਜੀ?
ਹਾਂਜੀ।
ਭੈਣ ਜੀ, ਕੀ ਕੰਮ ਕਰਦੇ ਹੋ ਤੁਸੀਂ?
ਮੈਂ ਵੀਰੇ ਪਹਿਲਾਂ ਵੀਰੇ ਕੋਲ ਕੰਮ ਕਰਦੀ ਸੀਗੀ ਮੋਬਾਈਲ ਸ਼ਾਪ ਤੇ, ਹੁਣ ਮੇਰਾ ਆਪ ਦਾ ਕਾਸਮੈਟਿਕ ਦਾ ਕੰਮ ਆ।
ਅੱਛਾ, ਉਹ ਕੀ ਗੱਲਬਾਤ ਹੋਈ ਸੀ ਉਸ ਦਿਨ ਜਿਸ ਦਿਨ ਇਹ ਸਾਰੀ ਘਟਨਾ ਹੋਈ?
ਕੁਛ ਨਹੀਂ, ਬਸ ਅਸੀਂ ਸ਼ਾਪ ਖੋਲ ਕੇ ਆਪਣਾ ਗੇਟ ਉਤਰਵਾਉਣ ਗਏ ਸੀਗੇ ਤੇ ਉੱਥੇ ਉਸ ਤੋਂ ਬਾਅਦ ਮਨਜੀਤ ਸਿੰਘ ਆ ਗਏ, ਉਹਨੇ ਆ ਕੇ ਗਾਲੀ ਗਲੋਚ ਕੀਤੀ, ਉਹਨੇ ਮੇਰੇ ਨਾਲ ਵੀ ਕੀਤੀ, ਵੀਰੇ ਨੂੰ ਵੀ ਕੱਢੀ, ਇਹਨਾਂ ਦੋਨਾਂ ਨੂੰ ਵੀ ਕੱਢੀਆਂ ਔਰ ਪੀਸੀਆਰ ਵਾਲੇ ਨੂੰ ਫੋਨ ਕਰਕੇ ਉਹਨਾਂ ਨੇ ਇਹਨਾਂ ਦੋਨਾਂ ਨੂੰ ਚੁਕਵਾਤਾ। ਤੇ ਪ੍ਰੈਜ਼ੈਂਟ ਮੈਂ ਆਪਣੇ ਹਸਬੈਂਡ ਨੂੰ ਫੋਨ ਕੀਤਾ ਤੇ ਮੇਰੇ ਹਸਬੈਂਡ ਜਦੋਂ ਆਏ ਉਦੋਂ ਉਹਨਾਂ ਨੇ ਉਹਨਾਂ ਨਾਲ ਵੀ ਮਿਸਬਿਹੇਵ ਕੀਤਾ। ਮਨਜੀਤ ਨੇ ਚੌਂਕੀ ਦੇ ਵਿੱਚ ਵੀ ਮੇਰੇ ਹਸਬੈਂਡ ਨਾਲ ਮਿਸਬਿਹੇਵ ਕੀਤਾ ਸੀ, ਉਹਨਾਂ ਨੂੰ ਵੀ ਬੋਲਣ ਲੱਗ ਗਿਆ ਸੀ ਉਹ ਗਲਤ।
ਤੇ ਪੁਲਿਸ ਵਾਲਿਆਂ ਨੇ ਨਹੀਂ ਕੋਈ ਗੱਲਬਾਤ ਸੁਣੀ?
ਨਹੀਂ, ਪੁਲਿਸ ਵਾਲਿਆਂ ਨੇ ਕੋਈ ਗੱਲਬਾਤ ਨਹੀਂ ਸੁਣੀ।
ਅੱਛਾ, ਤੁਹਾਨੂੰ ਛਾੜਤਾ, ਇਹਨਾਂ ਨੂੰ ਜਿਹੜਾ ਉੱਥੇ ਲੈ ਗਏ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਹੁਣ ਕੀ?
ਸਾਡਾ ਕਿੱਟ ਵੀ ਸਰ ਅੰਦਰ ਪਿਆ ਹੈ।
ਹਾਂਜੀ।
ਸਾਡਾ ਕਿੱਟ ਵੀ ਅੰਦਰ ਪਿਆ ਸਰ 3 ਦਿਨ ਤੋਂ।
ਬਿਜਲੀ ਦਾ ਸਮਾਨ ਤੁਹਾਡਾ ਉਹ ਸਾਰਾ ਉਸ ਟਾਈਮ ਚੌਂਕੀ ਦੇ ਵਿੱਚ ਪਿਆ?
ਨਹੀਂ, ਉਹਦੇ ਦੁਕਾਨ ਦੇ ਵਿੱਚ।
ਅੱਛਾ, ਉਹ ਦੁਕਾਨ ਦੇ ਵਿੱਚ ਪਿਆ। ਤੇ ਦੁਕਾਨ ਦੀਆਂ ਚਾਬੀਆਂ ਕਿੱਥੇ ਨੇ ਹੁਣ?
ਦੁਕਾਨ ਨਹੀਂ ਜਾਵੇ ਸਾਡੇ ਕੋਲ ਹੀ ਹੈ ਜੀ।
ਤੇ ਉਹ ਤਾਂ ਸਮਾਨ ਤਾਂ ਦੇ ਦਿਓ ਉਹਨਾਂ ਨੂੰ।
ਸਰ ਫਿਰ ਅਸੀਂ ਤੇ ਡਰਦੇ ਗਏ ਨਹੀਂ ਜੀ, ਸਾਨੂੰ ਕੱਲ ਨੂੰ ਫੇਰ ਉਹੀ ਜਾਤੀ ਹੋਊਗੀ ਜੋ ਉਹ ਤਾਂ ਵਿਚਾਰੇ ਸਾਨੂੰ ਬੱਚੇ ਸਾਨੂੰ ਕੋਈ ਗੁੱਸੇ ਹੁੰਦੇ ਜੀ, ਇਹਦੇ ਮਾਂ-ਬਾਪ ਵੀ ਸਾਨੂੰ ਕਹਿੰਦੇ ਜੀ।
ਡਰਦੇ ਤੁਸੀਂ ਉੱਥੇ ਜਾ ਨਹੀਂ ਰਹੇ। ਹੋਰ ਕੀ ਕੁਝ ਸਮਾਨ ਪਿਆ ਦੁਕਾਨ ਦੇ ਅੰਦਰ?
ਇਹਨਾਂ ਦੀ ਟੂਲ ਕਿੱਟ ਹੈ, ਜੋ ਵੀ ਇਹਨਾਂ ਦਾ ਸਮਾਨ ਹੈਗਾ ਜੀ, ਮੈਨੂੰ ਉਹਦੇ ਪੂਰੀ ਜਾਣਕਾਰੀ ਨਹੀਂ ਹੈ ਕਿਉਂਕਿ ਮੈਂ ਦੁਕਾਨ ਤੇ ਗਿਆ ਨਹੀਂ ਗਾ ਜੀ।
ਹੁਣ ਕੀ ਮੰਗ ਲੈ ਕੇ ਆਏ ਹੋ ਤੁਸੀਂ?
ਮੰਗ ਸਾਡੀ ਇਹ ਸਰ ਵੀ ਇੱਕ ਤਾਂ ਜਿਹੜਾ ਪੁਲਿਸ ਵਾਲਿਆਂ ਨੇ ਨਜਾਇਜ਼ ਕੀਤੀ ਜੀ, ਬਾਕੀ ਇਹਨਾਂ ਬੱਚਿਆਂ ਦਾ ਕੋਈ ਕਸੂਰ ਹੀ ਨਹੀਂ, ਲੇਬਰ ਦੇ ਬੰਦੇ ਆ ਜੀ। ਇੱਕ ਮੇਰਾ ਉਹ 'ਚ ਕੋਈ ਕਸੂਰ, ਮੈਂ ਤਾਂ ਸਿਰਫ ਬੱਚਿਆਂ ਦੇ ਮਗਰ ਗਿਆ ਸੀਗਾ ਜੀ, ਮੇਰਾ ਤਾਂ ਕੋਈ ਮਤਲਬ ਹੀ ਨਹੀਂ ਹੈਗਾ ਜੀ ਕਿਸੇ ਦਾ। ਮੇਰੇ ਨਾਲ ਕੋਈ ਕੁੱਟਮਾਰ ਕੀਤੀ, ਉਹ ਚੌਂਕੀ ਦੇ ਵਿੱਚ ਪੁਲਿਸ ਵਾਲਿਆਂ ਦੇ ਸਾਹਮਣੇ ਕੀਤੀ ਗਈ, ਇੰਨੀ ਬਦਤਮੀਜ਼ੀ ਕੀਤੀ ਗਈ, ਠੀਕ ਹੈ ਜੀ। ਤੇ ਮਤਲਬ ਇਹਦਾ ਸਾਨੂੰ ਇਨਸਾਫ ਚਾਹੀਦਾ ਜੀ ਔਰ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਔਰ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਕਿੰਨੀ ਉਮਰ ਹੈ ਤੁਹਾਡੀ?
ਮੇਰੀ ਉਮਰ 66 ਸਾਲ ਹੈ ਜੀ।
66 ਸਾਲ ਦੀ ਉਮਰ ਹੈ ਤੁਹਾਡੀ।
ਹਾਂਜੀ।
ਠੀਕ ਹੈ ਜੀ। ਤੇ ਉੱਥੇ ਕੈਮਰੇ ਨਹੀਂ ਲੱਗੇ ਸੀਗੇ? ਹਾਈ ਕੋਰਟ ਦਾ ਜਿਹੜਾ ਆਰਡਰ ਹੈ ਕਿ ਕੋਈ ਵੀ ਪੁਲਿਸ ਥਾਣਾ ਚੌਂਕੀ ਕੋਈ ਵੀ ਆ, ਉੱਥੇ ਕੈਮਰੇ ਜਿਹੜੇ ਜ਼ਰੂਰੀ ਹੈਗੇ।
ਸਰ ਬਾਹਰ ਤਾਂ ਮੈਂ ਦੇਖਿਆ ਹੀ ਕਮਰਾ ਲੱਗ, ਕਮਰੇ ਦੇ ਅੰਦਰ ਮੈਂ ਐਵੇਂ ਕਹਾਂ ਜੀ ਮੈਂ ਧਿਆਨ ਨਹੀਂ ਮਾਰਿਆ ਕਮਰੇ ਦੇ ਅੰਦਰ ਕੈਮਰਾ ਲੱਗਾ ਜਾਂ ਨਹੀਂ ਲੱਗਾ ਜੀ।
ਅੱਛਾ,
ਹਾਂ, ਬਾਕੀ ਇਹ ਵੀ ਜਦੋਂ ਮਤਲਬ ਅਸੀਂ ਜਾ ਕੇ ਚੌਂਕੀ ਜਾ ਕੇ ਵੀ ਸੇਫ ਨਹੀਂ ਹੈਗੇ, ਇੱਕ ਸੀਨੀਅਰ ਸਿਟੀਜ਼ਨ 66 ਸਾਲ ਦੀ ਉਮਰ ਦਾ ਬੰਦਾ, ਉਹਦੇ ਨਾਲ ਇੰਨਾ ਧੱਕਾ ਹੁੰਦਾ ਜੀ, ਤੇ ਆਮ ਪਬਲਿਕ ਦਾ ਕੀ ਬਣੂਗਾ ਜੀ? ਸਾਨੂੰ ਤੇ ਇਸ ਗੱਲ ਦੀ ਬਹੁਤ ਉਹ ਆ ਜੀ। ਤੇ ਅਸੀਂ CP ਸਾਹਿਬ ਨੂੰ ਬੇਨਤੀ ਕਰਦੇ ਹਾਂ ਜੀ ਮਤਲਬ ਇਹਦਾ ਇਨਸਾਫ ਦਿਵਾਇਆ ਜਾਵੇ ਜੀ ਉਸ।
ਉਹ ਮੰਗ ਲੈ ਕੇ ਆਏ ਹੋ, ਕਾਗਜ਼ ਸਾਨੂੰ ਦਿਖਾ ਦਿਓ ਇੱਕ ਵਾਰ।
ਹਾਂਜੀ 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 ਹਾਂਜੀ।
ਆਹ ਇੱਕ ਵਾਰ ਨੇੜਿਓਂ ਦਿਖਾ ਦਿਓ ਜੀ। ਆਹ ਇੱਦਾਂ ਫੜ ਲਓ ਜੀ, ਆਹ ਦਿਖਾ ਦਿਓ ਕੈਮਰੇ ਦੇ ਵਿੱਚ ਇੱਧਰ ਨੂੰ ਕਰਕੇ।
ਬਾਕੀ ਇੱਕ ਇਹ ਵੀ ਬੇਨਤੀ ਹੈ ਜੀ ਵੀ ਜਿਹੜੀ ਇਹ ਕਾਰਵਾਈ ਕਿਸੇ ਸਹੀ ਹੱਥਾਂ ਵਿੱਚ ਦਿੱਤੀ ਜਾਵੇ ਜੀ। ਜਿਹੜਾ ਅਵਤਾਰ ਸਿੰਘ ਆ ਜੀ, ਉਹ ਪਹਿਲਾਂ ਉਹਦਾ ਗਨਮੈਨ ਸੀਗਾ ਜੀ, ਹੁਣ ਉੱਥੇ ਉਹ ਚੌਂਕੀ ਦੇ ਵਿੱਚ ਲੱਗਿਆ ਹੋਇਆ ਜੀ। ਤੇ ਕੋਈ ਵੀ ਇਹ ਮਨਜੀਤ ਸਿੰਘ ਦਾ ਗਨਮੈਨ ਸੀਗਾ ਜੀ।
ਕਿਹਦਾ ਗਨਮੈਨ ਸੀਗਾ ਜੀ? ਅੱਛਾ, ਮਨਜੀਤ ਸਿੰਘ ਕੀ ਕੰਮ ਕਰਦੇ ਨੇ?
ਉਹ ਆਪਣੇ ਨੂੰ ਸਰਪੰਚ ਕਹਿੰਦਾ ਜੀ, ਸਾਨੂੰ ਤਾਂ ਪਤਾ ਨਹੀਂ ਜੀ ਕੀ ਆ ਜੀ ਉਹ।
ਅੱਛਾ, ਗਨਮੈਨ ਕਿਉਂ ਮਿਲਿਆ ਹੋਇਆ ਸੀ?
ਪਤਾ ਨਹੀਂ ਕਿਸ ਹਿਸਾਬ ਨਾਲ ਮਿਲਿਆ ਜੀ, ਅਸੀਂ ਤਾਂ ਆਪ ਇਸ ਗੱਲ ਤੋਂ ਹੈਰਾਨ ਆ ਵੀ ਉਹ ਕੋਈ ਅਫਸਰ ਨਹੀਂ, ਕੋਈ ਉਹ ਨਹੀਂ, ਉਹਨੂੰ ਗਨਮੈਨ ਕਾਹਦੇ ਲਈ ਮਿਲਿਆ ਜੀ?
ਅੱਛਾ, ਤੁਸੀਂ ਕਹਿੰਦੇ ਹੋ ਕਿ
ਇਹ ਉਹਦੇ ਨਾਲ ਗਨਮੈਨ ਸੀਗਾ ਜੀ, ਹੁਣ ਉੱਥੇ ਚੌਂਕੀ ਦੇ ਵਿੱਚ ਉਹ ਲੱਗਾ ਹੈ ਜੀ ਔਰ ਉਹਦਾ ਪੱਖ ਪੂਰਦਾ ਜੀ, ਮਤਲਬ ਕੋਈ ਵੀ ਹੁੰਦਾ ਤੇ ਇਹ ਮਤਲਬ ਸਾਡੇ ਉਹਦੇ ਹੱਕ 'ਚ ਬੋਲਦਾ ਜੀ ਉਹ।
ਅਗਰ ਇਨਸਾਫ ਨਹੀਂ ਮਿਲਦਾ ਤੁਹਾਨੂੰ ਤਾਂ ਤੁਸੀਂ ਕਿਸਾਨ ਯੂਨੀਅਨ ਦੇ ਨਾਲ ਵੀ ਜਿਹੜਾ ਜੁੜੇ ਹੈਗੇ ਹੋ ਤੇ ਕਿਸ ਤਰ੍ਹਾਂ ਕੀ ਰਹੂਗਾ ਤੁਹਾਡਾ ਆਉਣ ਵਾਲਾ?
ਜੀ ਮੈਂ ਹਾਂਜੀ, ਪੰਜਾਬ ਦਾ ਸੀਨੀਅਰ ਮੀਤ ਪ੍ਰਧਾਨ ਆ ਜੀ ਮੈਂ। ਦੇਖੋ ਸਰ, ਸਭ ਤੋਂ ਪਹਿਲਾਂ ਸਾਨੂੰ ਪ੍ਰਸ਼ਾਸਨ ਤੇ ਬਹੁਤ ਜ਼ਿਆਦਾ ਵੱਡੀ ਉਮੀਦ ਹੈ, ਅਸੀਂ ਅਫਸਰਾਂ ਤੇ ਮਾਣ ਕਰਦੇ ਹਾਂ ਜੀ, ਹਰ ਵੇਲੇ ਸਾਡੇ ਨਾਲ ਉਹ ਖੜਦੇ, ਕੋਈ ਉਹ ਨਹੀਂ ਹੈਗਾ, ਠੀਕ ਹੈ ਜੀ। ਚਲੋ ਕੋਈ ਇੱਕ ਬੰਦਾ ਹੋਊਗਾ ਉਹ ਜਿਹਾ, ਪਰ ਅਸੀਂ CP ਸਾਹਿਬ ਤੋਂ ਮਤਲਬ ਬਿਲਕੁਲ ਇਸ ਗੱਲ ਨੂੰ ਮਹਿਸੂਸ ਕਰਦੇ ਹਾਂ ਵੀ ਸਾਡਾ ਉਹ ਹੈਲਪ ਕਰਨਗੇ ਜੀ। ਤੇ ਜੇ ਹੁਣ ਤੁਸੀਂ ਸਮਝਦੇ ਹੋ ਜਦੋਂ ਮਤਲਬ ਕਿਸੇ ਨੂੰ ਕੋਈ ਨਹੀਂ ਇਨਸਾਫ ਮਿਲਦਾ, ਫਿਰ ਤਾਂ ਹੱਲ ਤੇ ਫਿਰ ਜਿਹੜਾ ਹੈਗਾ ਜੀ ਉਹ ਇਹੀ ਹੁੰਦਾ ਕਿ ਉਹ ਜਿਹੜਾ ਅਗਲਾ ਜਿਹੜਾ ਸਟੈਪ ਉਹ ਲਿਆ ਜਾਵੇ, ਉਹ ਫਿਰ ਜਿਵੇਂ ਸਾਡੀ ਯੂਨੀਅਨ ਦਾ ਉਹ ਫੈਸਲਾ ਹੋਊਗਾ ਜੀ, ਅਸੀਂ ਫਿਰ ਉਸ ਹਿਸਾਬ ਨਾਲ ਉਹ ਕਰਾਂਗੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਸਾਡੀ ਪੁਲਿਸ ਕਮੇਟੀ ਜਿਵੇਂ ਕਰੂਗੀ ਉਸ ਹਿਸਾਬ ਨਾਲ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਵਿਚਾਰਿਆਂ ਨੂੰ ਇਹ ਇਨਾਮ ਮਿਲਿਆ ਦਿਹਾੜੀ ਲਾਉਣ ਦਾ ਕਿ ਇਹਨਾਂ ਨੂੰ ਜਿਹੜਾ ਆਤਮ ਪਾਰਕ ਚੌਂਕੀ ਦੇ ਵਿੱਚ ਜਿਹੜਾ ਰਹਿਣਾ ਪਿਆ ਤੇ ਕੁੱਟਮਾਰ ਵੀ ਇਹ ਕਹਿ ਰਹੇ ਨੇ ਇਹਨਾਂ ਦੇ ਮੁਤਾਬਕ ਕਿ ਸਾਡੇ ਨਾਲ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ। ਤੇ ਇਹ ਭੈਣ ਜੀ ਕਹਿ ਰਹੇ ਨੇ ਕਿ ਮੈਂ ਗਈ ਸੀਗੀ ਉੱਥੇ ਕਿ ਦੁਕਾਨ ਦਾ ਜਿਹੜਾ ਦਰਵਾਜ਼ਾ ਵਗੈਰਾ ਜੋ ਵੀ ਉਤਰਵਾਉਣਾ ਸੀਗਾ, ਕਿਉਂਕਿ ਜਿਨ੍ਹਾਂ ਵੱਲੋਂ ਦੁਕਾਨ ਚਲਾਈ ਜਾ ਰਹੀ ਉਹ ਇਹਨਾਂ ਦੀ ਜ਼ਿੰਮੇਵਾਰੀ ਲਗਾ ਕੇ ਗਏ ਸੀ, ਕਿਉਂਕਿ ਇਹ ਭੈਣ ਜੀ ਉੱਥੇ ਕੰਮ ਕਰਦੇ ਨੇ। ਤੇ ਠੀਕ ਹੈ,
ਮਨਜੀਤ ਸਿੰਘ ਨੇ ਮੈਨੂੰ ਵੀ ਕਿਹਾ ਸੀਗਾ, ਮਨਜੀਤ ਸਿੰਘ ਕਹਿ ਰਹੇ ਸੀ, ਕਹਿੰਦੇ ਜੇ ਇੱਥੇ ਲੇਡੀਜ਼ ਪੁਲਿਸ ਹੁੰਦੀ ਤਾਂ ਤੈਨੂੰ ਵੀ ਚੁਕਵਾਉਣਾ ਆ।
ਅੱਛਾ, ਵੀ ਤੁਹਾਨੂੰ ਤਾਂ ਨਹੀਂ ਚੁਕਵਾਇਆ ਗਿਆ ਉਸ ਟਾਈਮ ਲੇਡੀ ਪੁਲਿਸ ਉਹਨਾਂ ਨਾਲ ਠੀਕ ਹੈ, ਤੇ ਧਮਕੀਆਂ ਵੀ ਮਿਲ ਰਹੀਆਂ ਜੀ ਹੁਣ ਤੁਹਾਨੂੰ?
ਪੁਲਿਸ ਨਹੀਂ ਸੀ।
ਹਾਂਜੀ ਬਿਲਕੁਲ ਜੀ, ਤੁਹਾਨੂੰ ਕਹਿੰਦਾ ਮੈਂ ਕਹਿੰਦਾ ਤੈਨੂੰ ਵੀ ਮਾਰ ਦੇਣਾ ਜੀ ਜਾਨੋਂ ਤੇ ਤੇਰੇ ਬੇਟੇ ਨੂੰ ਵੀ ਮਾਰ ਦੇਣਾ ਜੀ।
ਠੀਕ ਹੈ ਜੀ। ਤੇ ਹੁਣ ਇਹ ਮੰਗ ਲੈ ਕੇ ਜਿਹੜਾ ਪੁਲਿਸ ਕਮਿਸ਼ਨਰ Ludhiana ਆਫਿਸ ਪਹੁੰਚੇ ਨੇ ਤੇ ਹੁਣ ਮਨਜੀਤ ਸਿੰਘ ਦਾ ਔਰ ਜਿਹੜੇ ਪੁਲਿਸ ਮੁਲਾਜ਼ਮ ਅਵਤਾਰ ਸਿੰਘ ਦੇ ਉੱਪਰ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਨੇ ਮਾਰਕੁੱਟ ਦੇ, ਉਹਨਾਂ ਦਾ ਜਿਹੜਾ ਪੱਖ ਜਾਣਨਾ ਵੀ ਬਹੁਤ ਜ਼ਰੂਰੀ ਆ, ਤਾਂ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਜੀ ਸਰ, ਇੱਕ ਦਿਲਬਾਗ ਸਿੰਘ ਜੋ ਕਿ ਆਪਣੇ ਆਪ ਨੂੰ ਅੰਨਦਾਤਾ ਕਿਸਾਨ ਯੂਨੀਅਨ ਦੇ ਕੌਮੀ ਮੀਤ ਪ੍ਰਧਾਨ ਵੀ ਦੱਸਦੇ ਆ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਬੇਟਾ ਕੋਈ ਦੁਕਾਨ ਚਲਾ ਰਿਹਾ ਕਿਰਾਏ ਦੀ ਤੇ ਉਸ ਦੁਕਾਨ ਨੂੰ ਖਾਲੀ ਕਰਨ ਵਾਸਤੇ ਉਹਨਾਂ ਨੇ ਕੋਈ ਦਿਹਾੜੀਏ ਵੀ ਭੇਜੇ ਸੀ ਤੇ ਇੱਕ ਲੜਕੀ ਉੱਥੇ ਕੰਮ ਕਰਦੀ ਹੈ ਜਿਨ੍ਹਾਂ ਨੂੰ PCR ਵੱਲੋਂ ਇੱਥੇ ਲਿਆਂਦਾ ਗਿਆ ਚੌਂਕੀ ਦੇ ਵਿੱਚ ਔਰ ਉਸ ਤੋਂ ਬਾਅਦ ਦਿਲਬਾਗ ਸਿੰਘ ਦੇ ਨਾਲ ਮਨਜੀਤ ਸਿੰਘ ਨਾਂ ਦੇ ਸ਼ਖਸ ਵੱਲੋਂ, ਜੋ ਕਿ ਆਪਣੇ ਆਪ ਨੂੰ ਉਹ ਕਹਿ ਰਹੇ ਨੇ ਕਿ ਦੁਕਾਨ ਦਾ ਮਾਲਕ ਹੈ, ਉਸ ਦੇ ਵੱਲੋਂ ਕੁੱਟਮਾਰ ਕੀਤੀ ਗਈ ਔਰ ਤੁਹਾਡਾ ਕੋਈ ਮੁਲਾਜ਼ਮ ਹੈ ਅਵਤਾਰ ਸਿੰਘ, ਉਸ ਦੇ ਵੱਲੋਂ ਵੀ ਜਿਹੜੀ ਹੈ ਉਹਨਾਂ ਨੂੰ ਗਾਲੀ ਗਲੋਚ ਕੀਤੀ ਗਈ।
Sir, camera face.
ਇਦਾਂ ਦੀ ਕੋਈ ਗੱਲ ਨਹੀਂ ਹੋਈ ਜੀ।
ਹਾਂ ਸਰ, ਕੈਮਰਾ ਫੇਸਿੰਗ।
ਅਸੀਂ ਉੱਥੇ ਉਦੋਂ ਆਂਗਣਵਾੜੀ ਵਰਕਰਾਂ ਦਾ ਧਰਨਾ ਸੀ, ਅਸੀਂ ਉੱਥੇ ਸੀ। ਅਸੀਂ ਉਹ ਨਿਬੇੜ ਕੇ ਇੱਥੇ ਜਦੋਂ ਚੌਂਕੀ ਆਏ ਤੇ ਮੈਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਵੀ ਇੱਦਾਂ ਦਾ ਵੀ ਕੋਈ ਦਿਲਬਾਗ ਸਿੰਘ ਹੈ ਵੀ ਉਹਨਾਂ ਦਾ ਵੀ ਇੱਥੇ ਚੌਂਕੀ 'ਚ ਕੋਈ ਝਗੜਾ ਹੋਇਆ ਵੀ ਉਹਨਾਂ ਨਾਲ ਬੁਲਾ ਕੇ ਗੱਲਬਾਤ ਕਰ। ਮੈਂ ਉਹਨਾਂ ਨੂੰ ਫੋਨ ਕੀਤਾ ਤੇ ਉਹ ਆਏ ਨਹੀਂ।
ਜੀ।
ਮੈਂ ਫੋਨ ਕੀਤਾ ਵੀ ਤੁਹਾਡਾ ਕੀ ਇੱਥੇ ਚੌਂਕੀ 'ਚ ਕੀ ਗੱਲਬਾਤ ਹੋਈ ਹੈ, ਉਹ ਮੇਰੇ ਕੋਲ ਨਹੀਂ ਆਏ, ਨਾ ਉਹਨਾਂ ਨੇ ਕੋਈ ਕੰਪਲੇਂਟ ਦਿੱਤੀ ਇਸ ਪਤੇ। ਅੱਜ ਤੁਸੀਂ ਮੈਨੂੰ ਪੁੱਛ ਰਹੇ ਹੋ ਤੇ ਤਾਂ ਮੈਨੂੰ ਪਤਾ ਲੱਗਿਆ ਵੀ ਉਹ
ਅੱਜ ਉਹਨਾਂ ਨੇ ਪੁਲਿਸ ਕਮਿਸ਼ਨਰ Ludhiana ਨੂੰ ਦਰਖਾਸਤ ਦਿੱਤੀ ਹੈ ਜੀ, ਤੇ ਉਹਨਾਂ ਨੇ ਉਹਦੇ ਵਿੱਚ ਮੰਗ ਕੀਤੀ ਹੈ ਕਿ ਇੱਕ ਜਿਹੜਾ ਅਵਤਾਰ ਸਿੰਘ ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਦੇ ਉੱਪਰ ਕਾਰਵਾਈ ਦੀ ਮੰਗ ਕੀਤੀ ਹੈ। ਦੂਸਰਾ ਉਹਨਾਂ ਨੇ ਕਿਹਾ ਕਿ ਜਿਹੜੇ ਕੈਮਰੇ ਨੇ ਉਹਨਾਂ ਦੀ ਰਿਕਾਰਡਿੰਗ ਜਿਹੜੀ ਉਸ ਦਿਨ ਦੀ ਕਢਵਾਈ ਜਾਵੇ,
ਕਿਉਂਕਿ ਜਿਹੜੇ ਇਹ ਕੈਮਰੇ ਆ ਸਾਡੇ ਹਾਰਡ ਡਿਸਕ ਹੈ ਨਹੀਂ ਇਹਦੇ 'ਚ, ਸਾਡੇ ਕੈਮਰੇ 'ਚ ਹਾਰਡ ਡਿਸਕ ਹੈ ਨਹੀਂ। ਇਹ ਅਸੀਂ ਪ੍ਰਾਈਵੇਟ ਤੌਰ ਤੇ ਵੈਸੇ ਲਵਾਏ ਸੀ, ਚੈੱਕ ਕੀਤਾ ਤੇ ਉਹ ਖਰਾਬ ਹੋਈ ਹੋਈ ਹੈ। ਨੰਬਰ 2 ਇਹ ਹੈ ਵੀ ਉਹਨਾਂ ਨੂੰ ਮੈਂ ਬੁਲਾਇਆ ਸੀ, ਉਹਨਾਂ ਨੇ ਕੰਪਲੇਂਟ ਨਹੀਂ ਦਿੱਤੀ। ਕੰਪਲੇਂਟ ਦਿੰਦੇ ਅਸੀਂ ਤਾਂ ਹੀ ਕੋਈ ਵੈਰੀਫਾਈ ਕਰਨਾ ਸੀ, ਉਹ ਸਾਡੇ ਕੋਲ ਆਏ ਨਹੀਂ ਮੇਰੇ ਕੋਲ।
ਨਹੀਂ, ਉਹ ਕਹਿੰਦੇ ਵੀ ਸਾਡੀ ਸੁਣਵਾਈ ਨਹੀਂ ਹੁੰਦੀ ਚੌਕੀ 'ਚ।
ਜਦੋਂ ਆਓਗੇ ਸਰ ਤਾਂ ਹੀ ਹੋਵਾਂਗੇ, ਮੈਨੂੰ ਮਿਲੇ ਨਹੀਂ ਉਹ।
ਉਹ ਕਹਿੰਦੇ ਅਸੀਂ ਆਏ ਸੀ ਤਾਂ ਏਐਸਸੀ ਦੇ ਸਾਹਮਣੇ ਹੀ ਸਾਡੇ ਜੁੱਤੀ ਵੀ ਮਾਰੀ ਗਈ ਹੈ।
ਮੈਂ ਇੰਚਾਰਜ ਹਾਂ, ਮੈਂ ਸੁਣੋ ਸੁਣੋ, ਮੈਂ ਇੰਚਾਰਜ ਹਾਂ, ਇੱਥੇ ਲੱਗਿਆ ਹੋਇਆ। ਮੈਂ ਖੁਦ ਫੋਨ ਕੀਤਾ ਉਹਨਾਂ ਨੂੰ ਉਦੋਂ ਦਾ, ਉਹ ਆਏ ਨਹੀਂ, ਕਹਿੰਦੇ ਦੇਖਾਂਗੇ।
ਤੇ ਸਰ ਜਿਹੜੇ ਜਿਹੜੇ ਵਰਕਰ ਬਿਠਾਏ ਗਏ 2-3 ਘੰਟੇ, 5 ਘੰਟੇ ਬਿਠਾਏ ਗਏ ਸੀ, ਉਹਨਾਂ ਸਮਾਨ ਵੀ ਉਰੇ ਪਿਆ ਹੋਇਆ, ਉਹ ਕੰਮ ਨਹੀਂ ਕਰ ਰਿਹਾ, ਦਿਹਾੜੀ ਖਰਾਬ ਹੋ ਰਹੀ ਉਹਨਾਂ ਦੀ, ਤੇ ਉਹਨਾਂ ਸਮਾਨ ਉਰੇ ਪਿਆ ਇਹਨਾਂ ਦਾ, ਸਮਾਨ ਉੱਥੇ ਪਿਆ ਇਹਨਾਂ ਦਾ।
ਕਿੱਥੇ ਕਿਹੜਾ ਸਮਾਨ ਜੀ? ਨਹੀਂ, ਕੋਈ ਸਮਾਨ ਨਹੀਂ ਪਿਆ ਇੱਥੇ। ਨਾ ਨਾ,
ਹਾਂਜੀ, ਦੁਕਾਨ।
ਦੁਕਾਨ ਤੇ ਪਿਆ ਸਮਾਨ।
ਕੋਈ ਝੂਠ ਬੋਲਦਾ ਜੀ, ਇਸ ਪ੍ਰਤੀ ਕੋਈ ਸਾਡੇ ਕੋਲ ਸਮਾਨ ਨਹੀਂ ਪਿਆ, ਕੋਈ ਇਦਾਂ ਦੀ ਗੱਲਬਾਤ ਨਹੀਂ ਪਈ।
ਤੇ ਹੁਣ ਤੁਹਾਡੇ ਵੱਲੋਂ ਅੱਗੇ ਹੁਣ ਜੇ ਪਾਰਟੀ ਰੋਕ ਕੰਪਲੇਂਟ ਆਉਂਦੀ ਹੈ,
ਜੇ ਆਊਗੀ ਸਾਡੇ ਕੋਲ ਕੋਈ ਕੰਪਲੇਂਟ ਆਊਗੀ, ਅਸੀਂ ਜੋ ਬਣਦੀ ਕਾਰਵਾਈ ਕਰਾਂਗੇ ਜੀ।
ਮੁਲਾਜ਼ਮ ਦੇ ਖਿਲਾਫ ਵੀ ਕੀਤੀ ਜਾਊਗੀ ਜਿਹੜੇ ਅੱਗੇ
ਦੇਖੋ ਜੀ, ਆਪਾਂ ਵੈਰੀਫਾਈ ਕਰਕੇ ਜੋ ਬਣਦਾ ਹੈ ਕਰਾਂਗੇ ਜੀ। ਬਾਕੀ ਸਾਡਾ ਇਹੋ ਜਿਹਾ ਕੋਈ ਮੁਲਾਜ਼ਮ ਹੈ ਨਹੀਂ ਵੀ ਬਾਹਰ ਕਿਸੇ ਦੇ ਨਾਲ ਆਪਾਂ ਵਧੀਕੀ ਕਰੀਏ, ਕਿਉਂਕਿ ਪਾਰਟੀਆਂ ਦਾ ਹੀ ਰੌਲਾ ਆ, ਅਸੀਂ ਤਾਂ ਮਿਡਲਮੈਨ ਹੈ, ਪੁਲਿਸ ਮਿਡਲਮੈਨ ਹੁੰਦੀ ਹੈ।
ਸਰ, ਕਿੰਨੀ ਤਰੀਕ ਦਾ ਮਾਮਲਾ ਹੈ?
ਇਹ ਧਰਨਾ ਸੀ ਉਦੋਂ, ਹੁਣ ਮੇਰੇ ਡੇਟ ਯਾਦ ਨਹੀਂ।
19, 19 ਤਰੀਕ।
ਹਾਂ, 19 ਤਰੀਕ ਹੋਊਗੀ।
ਧਰਨਾ 19 ਤਰੀਕ ਦਾ ਸੀ।
ਠੀਕ ਹੈ।
ਹਾਂ, ਨਹੀਂ 19 ਨਹੀਂ, ਮੈਂ ਕਿਹਾ 18 ਨਾ ਹੋਵੇ ਕਿਤੇ।
ਠੀਕ ਹੈ, 2 ਦਿਨ ਦਾ ਮਾਮਲਾ ਹੈ ਸਰ।
ਹਾਂ, 18 ਜਾਂ 19 ਤਰੀਕ ਦਾ ਮਾਮਲਾ, ਉੱਥੇ ਧਰਨਾ ਸੀ।
ਹੁਣ ਸਰ ਪਾਰਟੀ ਨੂੰ ਫੋਨ ਕੀਤਾ ਉਹਨਾਂ ਨੂੰ, ਕਿਸੇ ਨੂੰ ਪਾਰਟੀ ਨੂੰ ਫੋਨ ਕਰਕੇ?
ਮੈਂ ਉਦੋਂ ਹੀ ਫੋਨ ਕੀਤਾ ਸੀ, ਉਹ ਆਏ ਨਹੀਂ ਉਹ।
ਅੱਛਾ ਜੀ, ਠੀਕ ਹੈ ਸਰ।
ਅੱਜ ਤੁਸੀਂ ਦੱਸਿਆ ਵੀ ਇਦਾਂ ਦੀ ਕੋਈ ਕੰਪਲੇਂਟ, ਮੈਨੂੰ ਇਹਦੇ ਬਾਰੇ ਹਜੇ ਕੋਈ ਪਤਾ ਨਹੀਂ।
ਓਕੇ ਜੀ।
ਜੇ ਹੋਇਆ ਤਾਂ ਆਪਾਂ ਜ਼ਰੂਰ ਕਰਾਂਗੇ, ਵੈਰੀਫਾਈ ਕਰਾਂਗੇ, ਕਾਰਵਾਈ ਹੋਊਗੀ।
ਠੀਕ। ਤਸਵੀਰਾਂ ਤੁਸੀਂ ਦੇਖ ਰਹੇ ਹੋ ਚੌਂਕੀ ਆਤਮ ਪਾਰਕ ਦੀਆਂ ਨੇ, ਜਿੱਥੇ ਕਿ ਇਹ ਸਾਰਾ ਮਾਮਲਾ ਦਿਲਬਾਗ ਸਿੰਘ ਜਿਹੜੇ ਬਜ਼ੁਰਗ ਗਏ ਨੇ ਸੀਪੀ ਦਫ਼ਤਰ ਕੰਪਲੇਂਟ ਆਪਣੀ ਲੈ ਕੇ, ਜਿਨ੍ਹਾਂ ਨੇ ਮੰਗ ਕੀਤੀ ਹੈ ਕਿ ਅਵਤਾਰ ਸਿੰਘ ਜਿਹੜਾ ਪੁਲਿਸ ਮੁਲਾਜ਼ਮ ਹੈ ਉਸ ਦੇ ਵੱਲੋਂ ਉਹਨਾਂ ਦੇ ਨਾਲ ਜਿਹੜੀ ਵਧੀਕੀ ਕੀਤੀ ਗਈ ਹੈ ਔਰ ਮਨਜੀਤ ਸਿੰਘ ਜੋ ਦੁਕਾਨ ਦਾ ਮਾਲਕ ਹੈ ਉਸ ਦੇ ਵੱਲੋਂ ਜਿਹੜੀ ਗਾਲੀ ਗਲੋਚ ਕੀਤੀ ਗਈ ਹੈ। ਤਾਂ ਜਦੋਂ ਚੌਂਕੀ ਇੰਚਾਰਜ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਸਾਰੀ ਗੱਲਬਾਤ ਦੱਸੀ ਹੈ ਕਿ ਮਾਮਲਾ ਮੇਰੇ ਧਿਆਨ ਦੇ ਵਿੱਚ ਹੈ, ਪਰੰਤੂ ਮੈਂ ਫੋਨ ਕੀਤਾ ਸੀ, ਮੇਰੇ ਕੋਲ ਕੋਈ ਵੀ ਨਹੀਂ ਆਇਆ। ਪਰੰਤੂ ਜਦੋਂ ਉਹਨਾਂ ਨੂੰ ਪੁੱਛਿਆ ਕਿ ਦਿਲਬਾਗ ਸਿੰਘ ਵੱਲੋਂ ਇਹ ਮੰਗ ਕੀਤੀ ਗਈ ਹੈ ਕਿ ਕੈਮਰੇ ਜਿਹੜੇ ਲੱਗੇ ਨੇ ਇਹਦੀ ਜਿਹੜੀ ਰਿਕਾਰਡਿੰਗ ਚੈੱਕ ਕਰ ਲਈ ਜਾਵੇ, ਦੁੱਧ ਦਾ ਦੁੱਧ ਜਿਹੜਾ ਪਾਣੀ ਦਾ ਪਾਣੀ ਹੋ ਜਾਏਗਾ। ਤਾਂ ਤੁਸੀਂ ਆਪ ਸੁਣੋ, ਚੌਂਕੀ ਇੰਚਾਰਜ ਦਾ ਕਹਿਣਾ ਕਿ ਇਹਦੀ ਜਿਹੜੀ ਹਾਰਡ ਡਿਸਕ ਹੈ ਉਹ ਨਹੀਂ ਹੈ। ਤਾਂ ਇਹ ਇੱਕ ਸਵਾਲ ਜ਼ਰੂਰ ਖੜਾ ਕਰਦਾ ਪੁਲਿਸ ਦੀ ਕਾਰਵਾਈ ਦੇ ਉੱਪਰ ਕਿ ਅਗਰ ਪੁਲਿਸ ਦੇ ਕੈਮਰੇ ਹੀ ਜਿਹੜੇ ਹੈ ਉਹਨਾਂ ਦੀ ਸਟੋਰੇਜ ਨਹੀਂ ਹੈਗੀ, ਤਾਂ ਤੁਸੀਂ ਸੋਚ ਸਕਦੇ ਹੋ ਕਿ ਜਿਹੜੀ ਆ ਸੁਰੱਖਿਆ, ਆ ਕੈਮਰੇ ਤੁਸੀਂ ਦੇਖ ਸਕਦੇ ਹੋ ਲੱਗੇ ਹੋਏ ਨੇ, ਪਰੰਤੂ ਜਿਹੜਾ ਚੌਂਕੀ ਇੰਚਾਰਜ ਸਾਹਿਬ ਦਾ ਕਹਿਣਾ ਕਿ ਇਹਨਾਂ ਦੀ ਜਿਹੜੀ ਹਾਰਡ ਡਿਸਕ ਨਹੀਂ ਹੈਗੀ ਹੈ, ਤਾਂ ਇਹ ਵੀ ਇੱਕ ਸਵਾਲ ਜ਼ਰੂਰ ਖੜੇ ਕਰਦਾ। ਬਾਕੀ ਉਹਨਾਂ ਨੇ ਕਿਹਾ ਕਿ ਮੇਰੇ ਕੋਲ ਜਿਸ ਦਾ ਹੀ ਕੰਪਲੇਂਟ ਆਏਗੀ, ਚਾਹੇ ਉਹ ਸਾਡਾ ਕੋਈ ਮੁਲਾਜ਼ਮ ਹੈ, ਚਾਹੇ ਕੋਈ ਨਾਗਰਿਕ ਹੈ, ਜੋ ਬਣਦੀ ਕਾਨੂੰਨੀ ਕਾਰਵਾਈ ਹੈ ਉਸ ਪ੍ਰਤੀ ਅਸੀਂ ਜ਼ਰੂਰ ਕਰਾਂਗੇ। ਹੁਣ ਮਨਜੀਤ ਸਿੰਘ ਦਾ ਪੱਖ ਜਾਣਨਾ ਵੀ ਜਿਹੜਾ ਬਹੁਤ ਜ਼ਰੂਰੀ ਹੈ, ਜਿਹੜਾ ਉਸ ਦੁਕਾਨ ਦਾ ਮਾਲਕ ਹੈ ਜਿਸ ਉੱਪਰ ਆਰੋਪ ਨੇ ਕਿ ਉਸ ਨੇ ਵੀ ਜਿਹੜੀ ਆ ਗਾਲੀ ਗਲੋਚ ਕੀਤੀ ਸੀ। ਦੁਕਾਨ ਦੇ ਮਾਲਕ ਨੇ ਮਨਜੀਤ ਸਿੰਘ, ਤੁਸੀਂ ਦੇਖ ਸਕਦੇ ਹੋ 1:55 ਤੇ ਉਹਨਾਂ ਨਾਲ ਮੇਰੀ ਗੱਲ ਹੋਈ ਹੈ। ਉਹ ਕਹਿ ਰਹੇ ਨੇ ਕਿ ਮੈਂ ਜਿਹੜਾ ਡਰਾਈਵ ਕਰ ਰਿਹਾ, ਮੈਂ 1 ਘੰਟੇ ਤੱਕ ਤੁਹਾਡੇ ਨਾਲ ਗੱਲ ਕਰ ਸਕਦਾ। ਸਾਡਾ ਵੀ ਨੰਬਰ ਉਹਨਾਂ ਤੱਕ ਚਲੇ ਗਿਆ। ਅਗਰ ਤਾਂ ਗੱਲ ਹੋ ਗਈ, ਉਹਨਾਂ ਨੇ ਆਪਣਾ ਪੱਖ ਰੱਖ ਦਿੱਤਾ, ਤਾਂ ਅਸੀਂ ਇਸ ਦੇ ਵਿੱਚ ਜ਼ਰੂਰ ਨੱਥੀ ਕਰਾਂਗੇ ਇਸ ਕਵਰੇਜ ਦੇ ਵਿੱਚ, ਔਰ ਅਗਰ ਉਹਨਾਂ ਨਾਲ ਸੰਪਰਕ ਨਾ ਹੋ ਸਕਿਆ ਤਾਂ ਸਾਡਾ ਨੰਬਰ ਉਹਨਾਂ ਕੋਲ ਚਲੇ ਗਿਆ, ਉਹ ਸਾਨੂੰ ਫੋਨ ਕਰਕੇ ਵੀ ਆਪਣਾ ਜਿਹੜਾ ਪੱਖ ਰੱਖ ਸਕਦੇ ਨੇ। ਤਾਂ ਦੇਖਦੇ ਹਾਂ ਕਿ ਹੁਣ ਇਸ ਵਿੱਚ ਜਿਹੜੇ ਇਲਜ਼ਾਮ ਨੇ ਇੱਕ ਪੁਲਿਸ ਮੁਲਾਜ਼ਮ ਦੇ ਉੱਪਰ ਵੀ, ਤਾਂ ਪੁਲਿਸ ਵੱਲੋਂ ਜਿਹੜੀ ਕੀ ਕਾਰਵਾਈ ਕੀਤੀ ਜਾਂਦੀ ਹੈ, ਕੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾਵੇਗੀ। ਸੋ ਨਵੇਂ ਅਪਡੇਟ ਨਾਲ ਫਿਰ ਦੁਬਾਰਾ ਤੁਹਾਨੂੰ ਮਿਲਾਂਗਾ। ਕੈਮਰਾ ਪਰਸਨ ਸੰਜੇ ਸੇਤੀਆ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana live.